ਕੀ ਹੋਇਆ ਜਦੋਂ ਰਾਤੀ ਹਮਲਾ ਹੋਇਆ ਡੱਟਦੇ ਉਹ ਕਰਨ ਕੀ ਗੱਲ ਇਹ ਆ ਕਿ ਮੈਂ ਰਾਤੀ ਫਰੋਜਪੁਰ ਤੋਂ ਆ ਰਿਹਾ ਸੀ ਕਿਸੇ ਦੇ ਕਰਤੋਂ ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰਿਲਾਈਂਸ ਦਾ ਪੰਪ ਆ ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪੇछा ਕਰ ਰਹੀ ਆ ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ ਰਸਤਾ ਵੀ ਦਿੱਤਾ ਕਿ ਅੱਗੇ ਨਹੀਂ ਕੱਢ ਰਿਹਾ ਤੇ ਬਰਾਬਰ ਕਰ ਰਿਹਾ ਤਾ ਅਸੀਂ ਅੱਗੇ ਸ਼ੇਰਖਾ ਕੋਲ ਆਣ ਕੇ ਜਿਵੇਂਗਾ ਸਟ੍ਰੀਟ ਰਾਈਟ ਲੱਗੀਆਂ ਨੇ ਅਸੀਂ ਉੱਥੇ ਗੱਡੀ ਰੋਕੀ ਆ ਉਹਨੇ ਪਿੱਛੇ ਰੋਕ ਲਈ ਤੋ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕੀ ਆ ਤਾਂ ਮੈਂ ਉਹਨਾਂ ਨੂੰ ਅਖਿਆ ਕਿ ਗੱਡੀ ਆਪਾਂ ਤੋੜ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ ਅਸੀਂ ਗੱਡੀ ਉੱਥੋਂ ਖਿੱਚਤੀ ਆ ਉਹਨਾਂ ਵੀ ਸਾਡੇ ਮਗਰ ਲਾਤੀ ਆ ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ ਅਸੀਂ ਉਹ ਟਰੱਕ ਕ੍ਰਾਸ ਕੀਤਾ ਉਹ ਵੀ ਸਾਡੇ ਮਗਰ ਕ੍ਰਾਸ ਕਰ ਗਏ ਆ ਉਹ ਟਰੱਕ ਕ੍ਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿੱਥ ਪੈ ਗਈ ਆ ਜਦੋਂ ਵੇਚ ਪੈ ਗਿਆ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ 2 ਫਾਇਰ ਕੀਤੇ ਫਿਰ 4 ਕੀਤੇ ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਸੀਆਈਡੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੀਆਂ ਨੇ ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ ਹੈ ਜਿੰਦੇ ਵਿੱਚ ਕੀ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕ੍ਰੇਟਾ ਤੋਂ ਹੋਈ ਕੋਈ ਇਸ ਕਿਤੇ ਤਬਕੀ ਆਈ ਹੈ ਜਾਂ ਕੋਈ ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਸਪਲ ਕਮੇਟੀ ਦੇ ਉਦੋਂ ਵੀ ਜਿਹੜੀ ਆ ਉਹ ਗੈਂਗਸਟਰ ਵਾਲੋ ਥ੍ਰੀਟਾ ਹੀ ਸੀ ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ ਔਰ ਮੈਨੂੰ ਕੱਲ ਇਹ ਨੋਣੀ ਇੱਥੇ ਠਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਇੱਥੇ ਸ਼ਰਿਆਮ ਜੀਰੇ ਇੱਕ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰਿਆਮ ਜੀਰੇ ਚ 2 250 ਗੋਲੀ ਜਿਹੜੀ ਬਿਜਾਰ ਦੇ ਵਿੱਚ ਚੱਲੀ ਹੈ ਔਰ ਜਿੰਦੇ ਵਿੱਚ ਜਿੰਦਾ ਅੱਜ ਭੋਗ ਸੀ ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ ਇੱਕ ਕ੍ਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕੱਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ ਔਰ ਇਹ ਵੀ ਜਿਹੜੀ ਜਿਹੜੀ ਰਾਤੀ ਗੱਡੀ ਨੇ ਫੈਰਿੰਗ ਕੀਤੀ ਹੈ ਵੀ ਇੱਕ ਕ੍ਰੇਟਾ ਗੱਡੀ ਸੀ ਦੇਖੋ ਜਿਹੜੇ ਰਾਤੀ ਹਮਲਾ ਹੋਇਆ ਠਾਕ ਦੇ ਕਰ ਦੀ ਗੱਲ ਇਹ ਹੈ ਕਿ ਮੈਂ ਰਾਤੀ ਫਿਰੋਜ਼ਪੁਰ ਤੋਂ ਆ ਰਿਹਾ ਸੀ ਕਿਸੇ ਦੇ ਘਰ ਤੋਂ ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰिलायंस ਦਾ ਪੰਪ ਆ ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪੇछा ਕਰ ਰਹੀ ਹੈ ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ ਰਸਤਾ ਵੀ ਦਿੱਤਾ ਕੋਈ ਅੱਗੇ ਨਹੀਂ ਕੱਢ ਰਿਹਾ ਤੇ ਬਰਾਬਰ ਕਰ ਰਿਹਾ ਤਾਂ ਅਸੀਂ ਅੱਗੇ ਸ਼ੇਰਖਾਂ ਕੋਲ ਆਣ ਕੇ ਜਿਵੇਂਗਾ ਸਟ੍ਰੀਟ ਲਾਈਟ ਲੱਗੀਆਂ ਨੇ ਅਸੀਂ ਉੱਥੇ ਗੱਡੀ ਰੋਕੀ ਹੈ ਉਹਨੇ ਪਿੱਛੇ ਰੋਕ ਲਈ ਤਾਂ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕ ਗਈ ਹੈ ਤਾਂ ਮੈਂ ਉਹਨਾਂ ਨੂੰ ਅਖਿਆ ਕਿ ਗੱਡੀ ਆਪਾਂ ਤੋੜ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ ਅਸੀਂ ਗੱਡੀ ਉਥੋਂ ਖਿੱਚਤੀ ਆ ਉਹਨਾਂ ਵੀ ਸਾਡੇ ਮਗਰ ਲਾਤੀ ਆ ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ ਅਸੀਂ ਉਹ ਟਰੱਕ ਕਰਾਸ ਕੀਤਾ ਉਹ ਵੀ ਸਾਡੇ ਮਗਰ ਕਰਾਸ ਕਰ ਗਏ ਆ ਉਹ ਟਰੱਕ ਕਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿੱਥ ਪੈ ਗਈ ਹੈ ਜਦੋਂ ਵਿੱਥ ਪੈ ਗਈ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ ਦੋ ਫਾਇਰ ਕੀਤੇ ਫਿਰ ਚਾਰ ਕੀਤੇ ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ ਦਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਹੈ ਔਰ ਸੀਆਈਡੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੀਆਂ ਨੇ ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ ਹੈ ਜਿੰਦੇ ਵਿੱਚ ਕੀ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕ੍ਰੇਟਾ ਤੋਂ ਹੋਈ ਕੋਈ ਇਸ ਕਦੇ ਤਬਕੀ ਆਈ ਹੈ ਜਾਂ ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਸਪਲ ਕਮੇਟੀ ਦੇ ਉਦੋਂ ਵੀ ਜਿਹੜੀ ਆ ਉਹ ਗੈਂਗਸਟਰ ਵਾਲੋ ਥ੍ਰੀਟਾਈ ਸੀ ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ ਔਰ ਮੈਨੂੰ ਕੱਲ ਇਹ ਨਾ ਨਹੀਂ ਇੱਥੇ ਥਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਇਹ ਤੇ ਸ਼ਰਿਆਮ ਜੀਰੇ ਇੱਕ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰਿਆਮ ਜੀਰੇ ਚ 2 250 ਗੋਲੀ ਜਿਹੜੀ ਬਿਆਰ ਦੇ ਵਿੱਚ ਚੱਲੀ ਹੈ ਔਰ ਜਿੰਦੇ ਵਿੱਚ ਜਿੰਦਾ ਅੱਜ ਭੋਗ ਸੀ ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ ਇੱਕ ਕ੍ਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕੱਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ ਔਰ ਇਹ ਵੀ ਜਿਹੜੀ ਜਿਹੜੀ ਰਾਤੀ ਗੱਡੀ ਨੇ ਫੈਰਿੰਗ ਕੀਤੀ ਹੈ ਵੀ ਇੱਕ ਕ੍ਰੇਟਾ ਗੱਡੀ ਸੀ